ਕਮਿਸ਼ਨਰੇਟ ਪੁਲਿਸ ਜਲੰਧਰ ਦੀ ਜਿਹੜੀ ਸਾਡੀ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦੇ 'ਚ ਬੜੀ ਵੱਡੀ ਸਫਲਤਾ ਸਾਨੂੰ ਮਿਲੀ ਹੈ। ਸੀ ਆਈ ਏ ਵਨ ਦੇ ਇੰਚਾਰਜ ਹਰਮਿੰਦਰ ਸਿੰਘ ਦੀ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਝਾਰਖੰਡ ਤੋਂ ਜਿਹੜੇ ਨਾਰਕੋਟਿਕ ਸਮਗਲਰਸ ਦਾ ਇੱਕ ਗਰੁੱਪ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਅ, ਨਸ਼ਾ ਸਪਲਾਈ ਕਰ ਰਿਹਾ ਔਰ ਉਹਨਾਂ ਨੇ ਆਪਣੀ ਗੱਡੀ ਇੱਕ ਅਲੱਗ ਰੱਖੀ ਹੋਈ ਹੈ। ਉਹਦੇ 'ਚ ਅਸੀਂ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਤਿੰਨ ਸਮਗਲਰਸ ਨੂੰ। ਉਹਦੇ 'ਚ ਇੱਕ ਮਹਿਲਾ ਹੈਗੀ ਹੈ ਪੂਨਮ ਦੇਵੀ ਰਾਓ, ਉਹਨਾਂ ਦਾ ਬੇਟਾ ਕ੍ਰਿਸ਼ਨਾ ਰਾਓ ਤੇ ਭਤੀਜਾ ਹੈਗਾ ਰਾ- ਰਾਜਾ ਕੁਮਾਰ ਭਗਤ। ਇਹ ਤਿੰਨੋਂ ਜਮਸ਼ੇਦਪੁਰ ਝਾਰਖੰਡ ਦੇ ਰਹਿਣ ਵਾਲੇ ਨੇ ਔਰ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਤਕਰੀਬਨ ਛੇ ਮਹੀਨੇ ਤੋਂ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਇਹਨਾਂ ਨੇ ਆਪਣੀ ਇੱਕ ਟਾਟਾ ਸੂਮੋ ਗੱਡੀ ਰੱਖੀ ਹੋਈ ਹੈ, ਜਿਸ 'ਚ ਬਤੌਰ ਪਰਿਵਾਰ, ਤਾਂ ਕਿ ਕਿਸੇ ਨੂੰ ਸ਼ੱਕ ਨਾ ਪਵੇ, ਇਹ ਲੈ ਕੇ ਜਾਂਦੇ ਆ। ਔਰ ਇਹਦੇ 'ਚ ਜਿਹੜੀ ਬਰਾਮਦਗੀ ਹੋਈ ਹੈ, ਛੱਬੀ ਕਿਲੋ ਅਫੀਮ ਹੋਈ ਹੈ। ਔਰ ਇਹਦੇ 'ਚ ਜਦੋਂ ਅਹ, ਜਿਹੜੀ ਇਹਦਾ ਨਵਾਂ ਮੋਡਸ ਆਪਰੈਂਡੀ ਇਹ ਨਿਕਲਿਆ ਕਿ ਗੱਡੀ ਦੇ ਵਿੱਚ ਦੋ ਸਪੇਅਰ ਟਾਇਰ ਰੱਖੇ ਹੋਏ ਸੀ, ਜਿਹੜੀ ਸਟਿਪਨੀ ਸੀਗੀ ਉਹਦੇ ਵਿੱਚ ਭਰ ਕੇ ਇਹ ਜਿਹੜੇ ਛੱਬੀ ਪਲਾਸਟਿਕ ਦੇ ਪੈਕਸ ਮਿਲੇ ਇੱਕ ਇੱਕ ਕਿਲੋ ਦੇ। ਸੋ ਇਹ ਬਰਾਮਦਗੀ ਹੋਈ ਤੇ ਜਦੋਂ ਮੁੱਢਲੀ ਪੁੱਛਗਿੱਛ ਤੇ ਇਹ ਪਤਾ ਲੱਗਿਆ ਕਿ ਇਹ ਸਾਰਾ ਜਿਹੜਾ ਸਪਲਾਈ ਹੈ, ਤਕਰੀਬਨ ਛੇ ਮਹੀਨੇ ਤੋਂ ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਕੀਤੀ ਜਾ ਰਹੀ ਹੈ। ਔਰ ਬੈਕਗ੍ਰਾਉਂਡ ਇਹਨਾਂ ਦਾ ਇਹੀ ਹੈ ਕਿ ਝਾਰਖੰਡ ਤੋਂ ਜਦੋਂ ਇਹ ਅਫੀਮ ਲੈ ਕੇ ਆਉਂਦੇ ਆ, ਇੱਕ ਕਿਲੋ ਪਿੱਛੇ ਦਸ ਹਜ਼ਾਰ ਦਾ ਇਹਨਾਂ ਨੂੰ ਪ੍ਰੋਫਿਟ ਹੁੰਦਾ ਹੈ। ਜਿਹੜੀ ਅ, ਪੂਨਮ ਦੇਵੀ ਹੈ, ਇਹ ਅਨਪੜ੍ਹ ਹੈ ਔਰ ਆਪਣੇ ਨਾਲ ਕਾਫੀ ਦੇਰ ਤੋਂ ਆਪਣੇ ਬੱਚਿਆਂ ਨੂੰ ਤੇ ਇਸ ਗੱਲ ਦੇ ਵਿੱਚ ਲੈ ਕੇ, ਕਿਉਂਕਿ ਇਕਨੋਮਿਕਲੀ ਇਹ 'ਚ ਵਾਇਬਿਲਟੀ ਇਹਨਾਂ ਨੂੰ ਲੱਗਦੀ ਸੀਗੀ, ਤੇ ਇਸ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ। ਬਾਕੀ ਜਿਹੜੀ ਇਹਨਾਂ ਦੇ ਕਨੈਕਸ਼ਨਸ ਨੇ ਕਿ ਸੋਰਸ ਕਿੱਥੋਂ ਹੈ ਔਰ ਕਿੱਥੇ ਅੱਗੇ ਜਾ ਕੇ ਦੇਣਾ ਸੀ, ਉਹਦੀ ਅਸੀਂ ਡੀਪਲੀ ਪੁੱਛਗਿੱਛ ਕਰ ਰਹੇ ਹਾਂ ਔਰ ਇਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਅਗਲੀ ਤਫਤੀਸ਼ ਕੀਤੀ ਜਾਏ।